ਬਗਲੋਂ ਜਰੇਂਦਰ ਮੋਦੀ ਜੀ ਦੇ ਜਨਮ ਦਿਵਸ ਤੇ 15 ਦਿਨਾਂ ਦਾ ਸੇਵਾ ਕਪੜਾ ਲਿਆ ਗਿਆ ਜਿਹਦੇ ਤਹਿਤ ਪੰਜਾਬ ਦੇ ਜਿਹੜੇ ਹਰ ਪੀੜਤ ਏਰੀਏ ਆ ਉਹਨਾਂ ਚ ਰਾਹਸਮਗਰੀ ਭੇਜੀ ਜਾ ਰਹੀ ਆ ਤੁਸੀਂ ਦੇਖੂਗੇ ਪਿੱਛੇ ਟਰੱਕ ਭਰ ਕੇ ਜਾ ਰਿਹਾ ਇਦਾਂ ਦੇ ਦਿੱਲੀ ਬਹੁਤ سارے ਟਰੱਕ ਇੱਥੋਂ ਜਾਂਦੇ ਆ ਇਹ ਜਨੰਦਰ ਜਿਹੜਾ ਅਸੀਂ ਗਡਾਉਨ ਬਣਾਇਆ ਉਹਦੀ ਜਿਹੜੀ ਦੇਖ ਰਿਹਾ ਸੂਰਜ ਜੀ ਸੁਸ਼ੀਲ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਦੇਖਦੀ ਆ ਨਾਲ ਰੰਜੇਸ਼ ਕਪੂਰ ਜੀ ਆਗੇ ਮਨ ਉਤਰਾ ਜੀ ਤੇ ਇਹ ਹੈਗਾ ਸਾਡੇ ਖੰਡ ਜਿਹੜੀ ਆਮ ਪਰਿਵਾਰਾਂ ਨੂੰ ਅਸੀਂ ਖੰਡ ਭੇਜ ਰਹੇ ਆ ਇੱਕ ਇੱਕ ਪੈਕੇਟ ਖੰਡ ਦਾ ਤੇ ਬਾ ਅੱਗੇ ਤੁਹਾਨੂੰ ਦਿਖਾਉਂਦੇ ਆ ਚਾਵਲ ਇਹ ਬਹੁਤ ਸਾਫ ਨੂੰ ਸੁਤਰੇ ਤਰ੍ਹਾਂ ਹੁਣ ਇਸ ਤਰ੍ਹਾਂ 15 ਆਈਟਮ ਟੋਟਲ 15 ਆਈਟਮ ਵੱਖਰੇ ਵੱਖਰੇ ਆ ਦੀਆ ਭੇਜ ਰਹੇ ਆ ਉਹਦੇ ਨਾਲ ਨਾਲ ਕੰਬਲ ਆ ਬਰਤਨ ਆ ਆ ਦੇਖੂਗੇ ਤੁਸੀਂ ਕਿੰਨੇ ਵਧੀਆ ਬਰਤਨ ਇਹ ਭਾਰਤੀਆ ਤਾਂ ਪਾਰਟੀ ਦੇ ਹਰ ਸਟੇਟਾਂ ਚੋਂ ਸੇਵਾ ਕੀਤੀ ਗਈ ਆ ਤੇ ਉਹ ਸਟੇਟਾਂ ਦੇ ਰਾਹੀਂ ਅਸੀਂ ਭੇਜ ਰਹੇ ਹਾਂ ਦਿੱਲੀ ਹਰਿਆਣਾ ਪੰਜਾਬ ਗੁਜਰਾਤ ਤੇ ਤਿੰਨ ਜਗ੍ਹਾ ਤੋਂ ਇਹ ਸਮਾਨ ਆ ਰਿਹਾ ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਆ ਸਾਡੇ ਸਾਰੇ ਜ਼ਿਲ੍ਹੇ ਜਿੱਥੇ-ਜਿੱਥੇ ਹੜਾ ਆਇਆ ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅਸੀਂ ਉਹਨਾਂ ਦੀ ਮਦਦ ਕਰੀਏ ਤੇ ਉਹਨਾਂ ਦੀ ਮਦਦ ਲਈ ਕੰਬਲ ਆ ਬਿਸਤਰੇ ਆ ਸੂਟ ਆ ਲੀਡਰਜ਼ ਮਹਿਲਾਵਾਂ ਲਈ ਸੂਟ ਆ ਤੇ ਇਸ ਤਰ੍ਹਾਂ ਆਟਾ ਇਹ ਜੋ ਦੇਖਿਆ ਦੇਖੋ ਇਹ ਅਮੂਲ ਦਾ ਆਟਾ ਜੀ ਅਮੂਲ ਦਾ ਆਟਾ ਗਵਰਨਮੈਂਟ ਵੱਲੋਂ ਭੇਜਿਆ ਗਿਆ ਤੇ ਤੁਹਾਨੂੰ ਦਿਖਾਉਂਦੇ ਇੱਧਰ ਸੌਦੀਏ ਵੀ ਨਾਲ ਦੇਖੋ ਕਿੰਨੇ ਵਧੀਆ ਕੌਲੇ ਇਹ ਸੂਟ ਹੈ ਹਲਾਵਾ ਦੇ ਤੇ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਸੇਵਾ ਵਾਸਤੇ ਕਿਉਂਕਿ ਸਾਡੇ ਪੰਜਾਬ ਦੇ ਇੱਕ ਸੇਵਾ ਭਾਵਨਾ ਬਰੇਕ ਵੀ ਰਹਿੰਦੀ ਆ ਤੇ ਸੇਵਾ ਕਰੀਏ ਕਿ ਪੰਜਾਬ ਨਾਲ ਪੂਰਾ ਭਾਰਤ ਜੁੜਿਆ ਭਾਰਤ ਉਹਦੇ ਨਾਲ ਅਸੀਂ ਇਕਾਂ ਸਾਰੇ ਦੁੱਖ ਦੀ ਘੜੀ 'ਚ ਅਸੀਂ ਇਕੱਠੇ ਸਾਥ ਦੇਣਾ ਇਹੀ ਸਾਡਾ ਮੇਨ ਐਸਵੇਲੇ ਮਤਲਬ ਅਸੀਂ ਦਿਖਾਉਂਦੇ ਆ ਵੀ ਸਭ ਹੋਰ ਇਹ ਸਾਮਾਨ ਅੰਦਰ ਉਹ ਕਿਸਰਾ ਗੋਡਾਊਨ ਭਰੇ ਆ ਅੱਜ ਕਾਫੀ ਵਿਦੌਂ ਖਾਲੀ ਕੀਤਾ ਗਿਆ ਕਿਉਂਕਿ ਹਰੇਕ ਜ਼ਿਲ੍ਹੇ ਚ ਸਮਾਨ ਪਹੁੰਚੇ ਇਹਦੀ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਆ ਤੇ ਇਹ ਜਿੱਥੇ ਇਹਦੇ ਪੈਕਿੰਗ ਹੋ ਰਹੀ ਆ ਤੁਹਾਨੂੰ ਉਹ ਵੀ ਦਿਖਾਉਂਦੇ ਆ ਇਹ ਸੁੱਕਾ ਦੁੱਧ ਅਮੂਲ ਜਿੱਥੇ ਦੁੱਧ ਖਰਾਬ ਨਾ ਹੋਵੇ ਇਹ ਅਮੂਲ ਕੰਪਨੀ ਨੇ ਸੁੱਕਾ ਦੁੱਧ ਭੇਜਿਆ ਰਿਹਾ ਦੇਖੋ ਕਿੰਨਾ ਵਧੀਆ ਲੱਗਦਾ ਇਹ ਬੋਇਲ ਕੋਟਡ ਜਿਹੜੀ ਦਾਲ ਖਰਾਬ ਨਾ ਹੋਵੇ ਹਾਂ ਇਹ ਬਹੁਤ ਵਧੀਆ ਦਾਲ ਵਗੈਰਾ ਤੋਂ ਦੇਖੋਗੇ ਵੀ ਸਪੈਸ਼ਲ ਗੁਜਰਾਤ ਤੋਂ ਦਾਲ ਆਈ ਆ ਅਬੂਲ ਦੁੱਧ ਆਇਆ ਤੇ ਆਟਾ ਆ ਡਿਨਰ ਸੈਟ ਅੰਦਰ ਪਏ ਕਾਫੀ ਤੋਂ ਇਹ ਦਾਲ ਸਾਰੀ ਜਿਹੜੀ ਆਇਲ ਕੋਟਡ ਦਾਲ ਇਸ ਤਰ੍ਹਾਂ ਇੱਥੇ ਪੈਕਿੰਗ ਕੀਤੀ ਜਾ ਰਹੀ ਆ ਤੇ ਹੁਣ ਆ ਦਿਖਾ ਦਿਓ ਇਹ ਦਾਲ ਦੀਆਂ ਪੂਰੀਆਂ ਬੋਰੀਆਂ ਪਈਆਂ ਜਿਹੜੀਆਂ ਪੂਰੀਆਂ ਬ੍ਰਾਂਡਡ ਆ ਕੋਈ ਮਾੜਾ ਕੋਈ ਸਮਾਨ ਦਾ ਪੈਕ ਹੋਵੇ ਇਹਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਇਹ ਰਫਾਈਨ ਆਇਲ ਮੂਸਲੀ ਦਾ ਤੇਲ ਹੈ ਮੂਸਲੀ ਦਾ ਤੇਲ ਤੇ ਆਮ ਤੌਰ ਤੇ ਅਸੀਂ ਦੂਸਰਾ ਤੇਲ ਵਰਤਦੇ ਹਾਂ ਇਹ ਮੂਸਲੀ ਦਾ ਤੇਲ ਜਿਹੜਾ ਬਲਕਿ ਸ਼ਰੀਰ ਨੇ ਵੀ ਕੋਈ ਨੁਕਸਾਨ ਦੇ ਨਹੀਂ ਕਰਦਾ ਆਮ ਡਾਕਟਰ ਵੀ ਕਹਿੰਦੇ ਮੂਸਲੀ ਦਾ ਤੇਲ ਵਰਤੋ ਤੇ ਇਹਦੇ ਨਾਲ ਜਿਹੜਾ ਅੱਗੇ ਤੁਹਾਨੂੰ ਉਹ ਦਿਖਾਉਂਦੇ ਆ ਕੈਮੀ ਜਿਹੜੀ ਬੋਲੀ ਹੈ ਆਜਾ ਮੀਨ ਆਹ ਜੀ ਨੰਗਾ ਨੰਗਾ ਸੰਭੋਗ ਨੰਗਾ ਨੰਗਾ ਇੰਦਰਾ ਆਹ ਨੇ ਸਵਾਲਾ ਫੋਗਿੰਗ ਮਸ਼ੀਨ ਹੈ ਜੀ ਆਹ ਫੋਗਿੰਗ ਮਸ਼ੀਨਾਂ ਪਈਆਂ ਇਹ ਫੋਗਿੰਗ ਮਸ਼ੀਨ ਆ ਜਿਹੜਾ ਮੱਛਰ-ਮੱਛਰ ਪੈਦਾ ਹੋ ਰਿਹਾ ਇਹ ਇੱਕ-ਇੱਕ ਫੋਗਿੰਗ ਮਸ਼ੀਨ ਏਰੀਆ ਚ ਦਿੱਤੀ ਜਾ ਰਹੀ ਆ ਤਾਂ ਕਿ ਉਹ ਸਾਰਾ ਆਉਣ ਵਾਲੇ ਦਿਨਾਂ ਚ ਬਰਸਾਤਾਂ ਦੇ ਐਸੇ ਨੇ ਹਾਲਾਤ ਆ ਤੇ ਮੱਛਰ ਬਹੁਤ ਪੈਦਾ ਹੋ ਰਿਹਾ ਤੇ ਇਹ ਮਸ਼ੀਨਾਂ ਪਈਆਂ ਗਈਆਂ ਬਹੁਤ ਸਾਰੀਆਂ ਇਸੇ ਤਰ੍ਹਾਂ ਇੱਧਰ ਤੁਹਾਨੂੰ ਪੈਕਿੰਗ ਕਰਦੀਆਂ ਪੈਣਾ ਸਾਡੀਆਂ ਨਜ਼ਰ ਆਉਣਗੀਆਂ ਬੀਬੀਆਂ ਚਾਹ ਇਹ ਤੁਹਾਨੂੰ ਸਾਰੇ ਨੂੰ ਚਲੋ ਮਾਤੀ ਬਾਕਸ ਜਿਹੜੇ ਗਰਮ ਰਹਿੰਦਾ ਜਿੱਥੇ ਖਾਣਾ ਉਹ ਨਾਲ ਡਿਨਰ ਸੈਟ ਆ ਇੱਧਰ ਵੀ ਦੇਖੂਗੇ ਸਾਰੇ ਪੈਕਿੰਗ ਕਰ ਰਹੇ ਆ ਇੱਥੋਂ 사ਨਾ ਤੁਸੀਂ ਲਾਈਵ ਦੇਖ ਸਕਦੇ ਆ ਕਿ ਉਹ ਸਾਰੀਆਂ ਭੈਣਾਂ ਜਿਹੜਾ ਖੰਡ ਤੇ ਚਾਵਲ ਤੇ ਬਾਕੀ ਰਾਸ਼ਨ ਜਿਹੜਾ ਪੈਕ ਕੀਤਾ ਜਾ ਰਿਹਾ ਤੇ ਇਸੇ ਤਰ੍ਹਾਂ ਇੱਕ ਗੱਡੀ ਭਰ ਕੇ ਹੁਣੇ ਜਾ ਰਹੀ ਆ ਇਹ ਵੱਖ-ਵੱਖ ਜ਼ਿਲ੍ਹਾ ਪ੍ਰਧਾਨਾਂ ਨੂੰ ਕਿੱਥੇ ਜਾਂਦਾ ਇਹ ਅਮੂਲ ਦਾ ਪੂਰਾ ਪੈਕਟ ਆਟੇ ਦਾ 10 ਕਿਲੋ 5 ਕਿਲੋ 10 ਕਿਲੋ 5 ਕਿਲੋ ਇਹ ਸਾਰਾ ਮ ਦਿੱਤਾ ਜਾ ਰਿਹਾ ਬਹੁਤ ਸਾਰਾ ਸਮਾਨ ਹਲੇ ਭੇਜ ਚੁੱਕੇ ਆ ਬਹੁਤ ਸਾਰਾ ਸਮਾਨ ਹਲੇ ਹੋਰ ਆ ਰਿਹਾ ਉਹ ਭੇਜਣਾ ਸਾਡੀ ਕੋਸ਼ਿਸ਼ ਆ ਵੀ ਹਰੇਕ ਲੋਡਬੰਦ ਤੱਕ ਇਹ ਸਮਾਨ ਪਹੁੰਚੇ ਤਾਂ ਕਿ ਉਹ ਲੋਡਬੰਦ ਜਿਹੜੇ ਆ ਇਹ ਸਮਾਨ ਇਸ ਵੇਲੇ ਬਰਦ ਦੇ ਏੰਨਾਂ ਤਰ੍ਹਾਂ ਦੇ ਕੰਬਲ ਹੈ ਏੰਨਾਂ ਤਰ੍ਹਾਂ ਦੇ ਕੰਬਲ ਮਿਸ਼ਾਨ ਵਾਲੇ ਉਹਦੇ ਨਾਲ ਨਾਲ ਤੇ ਇਹਨੂੰ ਕੋਈ ਵੀ ਬਦਲ ਸਕਦਾ ਇਹ ਕੋਈ ਵੀ ਇੱਦਾਂ ਚੀਜ਼ ਨਹੀਂ ਕੋਈ ਚਾਲੂ ਜਿਹਾ ਆਈਟਮ ਹੋਵੇ ਸਾਰਾ ਵਧੀਆ ਸਮਾਨ ਕੋਸ਼ਿਸ਼ ਕੀਤੀ ਜਾ ਰਹੀ ਵੀ ਜਿੰਨਾ ਵੀ ਆ ਉਹ ਆਮ ਲੋਡਬੰਦ ਲੋਕਾਂ ਤੱਕ ਜਿਹੜੇ ਹੜਪੀ ਰਿਹਾ ਤਾਂ ਉੱਥੇ ਤੱਕ ਪਹੁੰਚੇ ਇਹ ਤਰਪਾਲਾ ਜਿਨਾਰੇ ਘਰ بارش ਦੇ ਕੰਮ ਖਰਾਬ ਹੋ ਗਏ ਸੀ ਉਹਨਾਂ ਦੇ ਵਾਸਤੇ ਸਾਰੀਆਂ ਲਾਲ ਪੈਕਟ ਜਿਹੜੇ ਪਏ ਆ ਇਹ ਸਾਰੇ ਤਰਪਾਲਾਂ ਦੇ ਆ ਇਹ ਕੰਬਲੇ ਤੇ ਇਹ ਕੰਬਲਾ ਤੇ ਇਦਾਂ ਸਾਰਾ ਸਮਾਨ ਦੇ ਦਾ ਇਹ ਦੂਫਾ ਕਿ ਦੇਪੂ ਦੇ ਟਰੱਕ ਪਰ ਕੇ ਇੱਥੋਂ ਜਾਣ ਦੀ ਕੋਸ਼ਿਸ਼ ਕਰਦੇ ਆ ਇਹ ਸਾਰਾ ਨਰਿੰਦਰ ਮੋਦੀ ਜੀ ਦਾ ਜਿਹੜਾ 75ਵਾਂ ਜਨਮ ਦਿਵਸ ਆ ਉਹਦੇ ਸੰਬੰਧ ਵਿੱਚ ਪੰਜਾਬ ਭਾਜਪਾ ਨੇ ਇਹ ਸੇਵਾ ਹੀ ਪਖਵਾੜਾ ਸੇਵਾ ਦੇ ਰੂਪ ਚ ਲਿਆ ਇਹਨੂੰ 15 ਜਿਹੜੇ ਦਿਨਾਂ ਉਸ ਦੀ ਪੂਰੇ ਹੜਪੀੜ ਤਾਂ ਨਹੀਂ ਕਰਾਂਗੇ ਇਸ ਤੋਂ ਬਾਅਦ ਵੀ ਜੇ ਲੋੜ ਪਈ ਤਾਂ ਹੋਰ ਮਗਾ ਕੇ ਕਰਾਂਗੇ ਕਿਉਂਕਿ ਸਾਡਾ ਕੋਸ਼ਿਸ਼ ਆ ਵੀ ਹਰੇਕ ਜ਼ਰੂਰਤਮੰਦ ਤੱਕ ਅਸੀਂ ਸਹਾਣ ਬਚਾਈਏ ਤੇ ਉਹਦੇ ਲਈ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਧਾਰਮਿਕ ਸੰਸਥਾਵਾਂ ਵੀ ਸਹਿਯੋਗ ਕਰ ਰਹੀਆਂ ਇਹਦੇ ਵਿੱਚ ਬੰਡੌਣ ਲਈ ਸਾਨੂੰ ਤੇ ਅਸੀਂ ਸਾਰੇ ਰਲ ਕੇ ਇਹ ਸੇਵਾ ਨੂੰ ਲੈ ਰਹੇ ਹਾਂ ਕਿਉਂਕਿ ਨਰਿੰਦਰ ਮੋਦੀ ਜੀ ਨੇ ਕਿਹਾ ਹੈ ਵੀ ਮੇਰਾ ਜਨਮ ਦਿਨ ਤੁਸੀਂ ਸੇਵਾ ਦੇ ਰੂਪ ਚ ਲੈਣਾ ਤੇ ਸਾਡੀ ਮਹਾਪੁਰਸ਼ਾਂ ਦੇ ਜਿੱਲੇ ਵੀ ਜਨਮ ਦਿਨ ਹੁੰਦੇ ਆ ਇਹ 2 ਅਕਤੂਬਰ ਤੱਕ ਇਹ ਚਲਾਉਣਾ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਇਹ ਸੇਵਾ ਬਖਵਾੜਾ ਚੱਲੂਗਾ ਜਿਹੜਾ ਕਾਫੀ ਇਸ ਵੇਲੇ ਜ਼ਮੀਨੀ ਪੱਧਰ ਤੇ ਥੱਲੇ ਕੰਮ ਕਰ ਰਹੇ ਸਾਡੇ ਕਾਰਜਕਰਤਾ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਜਨਮ ਦਿਨ ਤੋਂ ਅੱਜ ਦੀ ਸਾਰੀ ਸਾਡੀ 7 ਲੱਖ ਕਿੱਟ ਤਿਆਰ ਹੋ ਰਹੀ ਆ ਤੇ 26 ਹਜ਼ਾਰ ਕਿੱਟ ਪਹੁੰਚ ਚੁੱਕੀ ਆ ਜਿਹੜੀ ਆਮ ਲੋਕਾਂ ਦੇ ਘਰਾਂ ਚ ਆਜੋ ਤੁਹਾਨੂੰ ਕਿੱਟ ਦਿਖਾਉਣੀ ਹੈ 15000 ਕਿੱਟ 15000 ਆ ਕਿਟਾਪੁਰੀ ਇਹਦੇ ਵਿੱਚ 15 ਤਰ੍ਹਾਂ ਦੀਆਂ ਆਈਟਮਾਂ ਆ ਲੱਗ ਲੱਗ ਰਸਤ ਕਿੰਨੀ ਜਿੰਨੀ ਪਤੀ ਚਾਪਤੀ ਦੀ ਬਚਾ ਕੇ ਤੇਲ ਹੋ ਗਿਆ ਬਾਕੀ ਤੁਸੀਂ ਹਾਂ ਬਾਕੀ ਸਾਰਾ ਤੁਸੀਂ ਦੇਖਿਆ ਬਿਲਕੁਲ ਤਾਲ ਇਹ ਤਾਂ ਬਹੁਤ ਚੀਜ਼ਾਂ ਵਿੱਚ ਪੈ ਗਿਆ ਬੜੀਆਂ ਸਾਰੀਆਂ ਸੁੱਕੀਆਂ ਆਈਟਮਾਂ ਜ਼ਿਆਦਾਤਰ ਦੇ ਤੁਸੀਂ ਆਮ ਘਰਾਂ ਵਿੱਚ ਬਚ ਸਕਦੇ ਤੇ ਇੱਕ ਇੱਕ ਘਰ ਤੋਂ ਬਣਦੀ ਆ ਇੱਕ ਪਰਿਵਾਰ 15 ਕਿਲੋ ਦੀ ਨਹੀਂ ਨਹੀਂ ਜਿਆਦਾ ਬਣਦੀ 20 20 20 30 25 ਕਿਲੋ ਦੀ ਇੱਕ ਘਟ ਬਣਦੀ ਇਹ ਸੇਵਾ ਆ ਇਹਦੇ ਬੱਚੇ ਵੀ ਚਾਹੁੰਦੇ ਆ ਕਿ ਸਾਰੇ ਰਲ ਕੇ ਆਪਾਂ ਸੇਵਾ ਕਰੀਏ ਜਿੰਨੇ ਵੀ ਪੰਜਾਬੀ ਆ ਇਸ ਵੇਲੇ ਦੁੱਖ ਦੀ ਘੜੀ ਚ ਉਹਨਾਂ ਨੂੰ ਆਪਾਂ ਰਾਹਤ ਦਵਾਈਏ ਸਾਰਿਆਂ ਦਾ ਧੰਨਵਾਦ ਇੱਕ ਵਾਰੀ ਫਿਰ ਤੇ ਵਿਸ਼ੇਸ਼ ਤੌਰ ਤੇ ਸਾਡੀ ਸਾਰੇ ਜ਼ਿਲ੍ਹੇ ਦੀ ਟੀਮ ਜਿਹੜੀ ਲੱਗੀ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਮਾਤਾ ਕੀ ਜੈ ਰਜਜੀਤ ਸਿੰਘ ਖੋਜੇਵਾਲ ਜੀ ਇਹ ਅੱਜ ਸੇਵਾ ਲਈ ਇੱਥੇ ਆਇਆ ਸੇਵਾ ਕਰ ਲੈ ਕੇ ਜਾਣਗੇ ਤੁਹਾਨੂੰ ਇਹ ਨਾਮ ਅਮਗ ਦੇ ਦੋ ਸ਼ਬਦ ਬੋਲਣ ਦੇ। ਸਰਨ ਭਾਰਤ ਮਾਤਾ ਕੀ ਜੈ ਸਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਜੋ ਜਨਦਸ਼ ਮਨਾਇਆ ਜਾ ਰਿਹਾ 17 ਤਰੀਕ ਤੋਂ 15 ਪਖਵਾੜਾ ਉਹਦੇ ਸੰਬੰਧ ਵਿੱਚ ਜੋ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਸੇਵਾ ਪਖਵਾੜਾ ਇਹ ਸਮੁੱਚਾ ਹੀ ਹੜ ਪ੍ਰਭਾਵਤ ਜਿਹੜੇ ਲੋਕ ਆ ਉਹਨਾਂ ਵਾਸਤੇ ਸਮਰਥਨ ਕੀਤਾ ਅਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਟੀਮ ਜਿਹੜੀਆਂ ਟੀਮ ਸਾਰੀਆਂ ਸਪੀਮਾ ਡੀਆਂ ਲੱਗੀਆਂ ਹੋਈਆਂ ਸੇਵਾ ਕਰਨ ਵਾਸਤੇ ਔਰ ਜਿੱਥੇ ਜਿੱਥੇ ਸਾਨੂੰ ਕੋਈ ਫੋਨ ਆਉਂਦਾ ਜੇ ਸਾਨੂੰ ਕੋਈ ਡਿਮਾਂਡ ਆਉਂਦੀ ਆ ਉੱਥੇ ਉੱਥੇ ਹੀ ਉੱਥੇ ਹੀ ਉਹਨਾਂ ਪਿੰਡਾਂ ਵਿੱਚ ਜਾ ਜਾ ਕੇ ਇਹ ਜੋ ਸਾਨੂੰ ਦਿਖਾਇਆ ਗਿਆ ਸਾਰਾ ਸਮਾਨ ਜੋ ਵਕ ਵਕ ਜਿੱਥੇ ਬੰਦੀਆਂ ਵੱਲੋਂ ਵਕ ਵਕਸ ਆਪਣੇ ਸਟੇਟਾਂ ਵੱਲੋਂ ਭਾਰਤੀ ਜਤਾ ਪਾੜੀ ਵਰਕਰਾਂ ਵੱਲੋਂ ਸਮਾਜਿਕ ਧਾਰਮਿਕ ਸੰਸਥਾਵਾਂ ਵੱਲ ਭੇਜਿਆ ਗਿਆ ਉਹ ਹੀ ਜਾ ਕੇ ਦੇ ਰਹੇ ਆ ਬਹੁਤ ਬਹੁਤ ਧੰਨਵਾਦ ਮੈਂ ਹੁਣ ਰਜੇਸ਼ ਕਪੂਰ ਜੀ ਨੂੰ ਬੇਨਤੀ ਕਰੂੰਗਾ ਸਾਹਿਬ ਥੋੜਾ ਜਾਣਕਾਰੀ ਦੇਣਾ ਕਪੂਰ ਸਾਹਿਬ ਬੋਲਣਗੇ ਜੀ ਜਾਣਕਾਰੀ ਦੇਣਾ ਤੁਹਾਨੂੰ ਉਦੋਂ ਆਦਮਲ ਉਤਰਾ ਸਾਹਿਬ ਦੱਸਣਗੇ ਤੁਹਾਨੂੰ ਜਿਹੜਾ ਪ੍ਰਧਾਨ ਜੀ ਹੈ ਜਿਹਨੂੰ ਕੋਈ ਪੁੱਛ ਆਜੋ ਆਜੋ ਆਓ ਤੇਰਾ ਸੇਵਾ ਬਾਰੇ ਦੱਸੋ ਕਿੰਦਾ ਕਿੰਨਾ ਚੱਲ ਗਿਆ ਕੀ ਹੈ ਪੀਕੀਪੂਰ ਸਾਹਿਬ ਪੀਕੀ ਡਾਟਾ ਜੀ 26 ਹਜ਼ਾਰ ਕਿਤੇ ਜਿਹੜੀ ਜਾ ਚੁੱਕੀ ਹੈ ਪਬਲਿਕ ਨੂੰ ਲਗਭਗ ਲਗਭਗ 250 ਟਰੱਕ ਜਿਹੜਾ ਉਹ 250 ਤੋਂ ਜ਼ਿਆਦਾ ਹੀ ਜਾ ਚੁੱਕਾ ਹੈ 270 ਟਰੱਕ 270 ਟਰੱਕ ਜਾ ਚੁੱਕੇ ਹੈ ਔਰ 1000 ਟਰੱਕ ਭੇਜਣ ਦਾ ਟਾਰਗੇਟ ਹੈ ਔਰ ਇਹ ਸਾਰਾ ਸਾਡੀਆਂ ਜਿਹੜੀਆਂ ਸਰਕਾਰਾਂ ਹਰਿਆਣਾ ਗਵਰਨਮੈਂਟ ਰਾਜ ਗੁਜਰਾਤ ਗਵਰਨਮੈਂਟ ਤੇ ਦਿੱਲੀ ਗਵਰਨਮੈਂਟ ਦੇ ਸਹਿਯੋਗ ਨਾਲ ਔਰ ਇੱਥੇ ਦੀਆਂ ਸੰਸਥਾਵਾਂ ਸਾਡਾ ਸਹਿਯੋਗ ਕਰ ਰਹੀਆਂ ਹਨ ਭਾਰਤੀ ਜਨਤਾ ਪਾਰਟੀ ਦੀ ਸਾਡੀ ਟੀਮ ਜਿਹੜੀ ਜਲੰਧਰ ਦੀ ਜਲੰਧਰ ਦੇ ਵਿੱਚ ਸਾਡਾ ਪੂਰਾ ਸਹਿਯੋਗ ਕਰ ਰਹੀ ਹੈ ਔਰ ਬਾਹਰ ਜਿੱਥੇ-ਜਿੱਥੇ ਸਮਾਨ ਭੇਜਿਆ ਜਾ ਰਿਹਾ ਉੱਥੇ ਵੀ ਇੱਕ ਮੈਕੈਨਿਜ਼ਮ ਤਿਆਰ ਕਰਕੇ ਉੱਥੇ ਵੀ ਸਾਡੇ ਜਿਹੜਾ ਵਲੰਟੀਅਰ ਹੈ ਭਾਰਤੀ ਜਨਤਾ ਪਾਰਟੀ ਦੇ ਜਿੰਨਾ ਵਰਕਰ ਹੈ ਉਹ ਹਰ ਬੰਦੇ ਔਰ ਹਰ ਛੜ ਪਿੰਡ ਤੱਕ ਅਪਰੋਚ ਕਰਕੇ ਉਹਨਾਂ ਨੂੰ ਇਹ ਸਮਾਨ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਤਾਂ ਕਿ ਸਾਰਾ ਸਮਾਨ ਸਹੀ ਥਾਂ ਵਿੱਚ ਪਹੁੰਚੇ ਹੁਣ ਜਿੱਦਾਂ ਤੁਸੀਂ ਦੇਖ ਰਹੇ ਹੋ ਇੱਧਰ ਖੰਡ ਪਈ ਹੈ ਉਧਰ ਚਾਵਲ ਪਏ ਹੈ ਇੱਧਰ ਕੰਬਲ ਪਏ ਹੈ ਪਿੱਛੇ ਆਟਾ ਪਿਆ ਹੈ ਹਰ ਤਰ੍ਹਾਂ ਦੀ ਸਮਗਰੀ ਹਰ ਹੜਪਿਤਾਂ ਲਈ ਇੱਥੇ ਉਪਲਬਧ ਹੈ ਔਰ ਉਹਨਾਂ ਤੱਕ ਪਹੁੰਚਾਉਣਾ ਦਾ ਸਾਡਾ ਫਰਜ਼ ਹੈ ਔਰ ਸਾਡਾ ਟੀਚਾ ਹੈ ਕਿ ਇਹ ਘੱਟੋ ਘੱਟ 1.5 ਲੱਖ ਪਰਿਵਾਰ ਤੱਕ ਇਹ ਚੀਜ਼ ਪਹੁੰਚੇ ਅਸੀਂ ਇਹ ਸਾਰਾ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਧੰਨਵਾਦ ਜੀ ਸਾਡੇ ਸੁਸ਼ੀਲ ਸ਼ਰਮਾ ਜੀ ਦੱਸਣਗੇ ਵੀ ਇੱਥੇ ਕਿੰਨੇ ਕਾਰਜਕਰਤਾ ਲੱਗੇ ਆ ਤੇ ਕਿਸ ਤਰ੍ਹਾਂ ਦਾ ਇਹਨਾਂ ਦਾ ਇਹ ਸੇਵਾ ਜਿਹੜਾ ਪਹਵਾੜਾ ਉਹ ਕਿਸ ਤਰ੍ਹਾਂ ਚੱਲ ਰਿਹਾ ਉਹਦੇ ਬਾਰੇ ਸੁਸ਼ੀਲ ਸ਼ਰਮਾ ਜੀ ਜ਼ਿਲ੍ਹਾ ਪ੍ਰਬੰਧਨ ਜ਼ਿਲੰਦਰ ਤੇ ਹਨ ਜ਼ਿਲੰਦਰ ਸਾਹਿਬ ਇੱਥੇ ਸਾਰੇ ਕਾਰਜਕਰਤਾਵਾਂ ਦੀ ਸ਼ਿਫਟ ਵਾਈਜ਼ ਡਿਊਟੀ ਲੱਗੀ ਹੈ ਔਰ 7-8 ਲੋਕ ਇਸ ਜੀ ਹੋਏ ਜਿਹੜੇ ਪਰਮਾਨੈਂਟ ਇੱਥੇ ਰਹਿ ਰਹੇ ਆ ਜਿਹੜੇ ਸਵੇਰੇ ਆਉਂਦੇ ਔਰ ਮੀਕ ਨਾਈਟ ਦੱਸਦੇ ਕੋਚ ਸਕੇ ਗੁਰਪ੍ਰੀਤ ਜੀ ਹੈ ਆਰਕੇ ਮੋਤਰਾ ਜੀ ਹੈ ਕਪੂ ਸਾਹਿਬ ਹੈ ਹੋਰ ਵੀ 3-4 ਕਰਮਚਾਰੀ ਕਰਤਾ ਹੈਗੇ ਸਿਰਫ ਭਾਰਤੀ ਜਨਤਾ ਪਾਰਟੀ ਕਿਉਂ ਇਹ ਸੇਵਾ ਦਾ ਕੰਮ ਹੈ ਥੋੜਾ हटਕੇ ਥੋੜੀ ਗੱਲ ਕਰਨਾ ਚਾਹਨਾ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਕਿਹੋ ਜੀ ਪਾਰਟੀ ਜਿਹੜੀ ਦਲਗਤ ਰਾਜਨੀਤੀ ਦੇ ਵਿੱਚ ਆਪਣਾ ਵਿਸ਼ਵਾਸ ਰੱਖਦੀ ਹੈ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਤਕਸ਼ਲਾ ਵਰਗੇ ਵੱਡੇ ਵਿਸ਼ਵ ਵਿਦਿਆਲੇ ਰਹੇ ਮਹਾਰਿਸ਼ੀ ਵਾਕਮਕੀ ਜੀ ਦੀ ਧਰਤੀ ਹੈ ਲਵਕੁਸ਼ ਦੀ ਧਰਤੀ ਹੈ ਗੀਤਾ ਦਾ ਸੰਦੇਸ਼ ਪੂਰੇ ਵਿਸ਼ਵ ਨੂੰ ਦਿੱਤਾ ਗਿਆ ਔਰ ਸਾਡੇ ਦਸਾਂ ਗੁਰੂਆਂ ਦੀ ਚਰਨਛੋਹ ਧਰਤੀ ਹੈ ਸੋ ਉਹਨਾਂ ਨੇ ਸਾਨੂੰ ਕਿਹਾ ਸੇਵਾ ਸਿਮਰਨ ਤੇ ਸਰਬਤ ਦਾ ਭਲਾ ਔਰ ਇਹ ਸੇਵਾ ਦਾ ਹੀ ਕੰਮ ਭਾਰਤੀ ਜਨਤਾ ਪਾਰਟੀ ਕਰਦੀ ਸੀ ਸਵੇਰੇ ਮਾਲਕ ਦਾ ਨਾਮ ਲੈ ਕੇ ਸੀ ਧਿਆਨ ਨੇ ਔਰ ਉਸ ਤੋਂ ਬਾਅਦ ਇਹ ਸੇਵਾ ਦਾ ਕੰਮ ਅੱਧੀ ਰਾਤ ਤੱਕ ਸੀ ਆਪਣੀ ਦੇਖਰੇਖ ਚ ਕਰਦੇ ਪਏ ਆ ਤਾਂ ਜੋ ਸਰਬਤ ਦਾ ਪਲਾਓ ਸਕੇ ਤਾਂ ਜੋ ਜਿਹੜੇ ਹੜਪੀੜਿਤ ਹੈਗੇ ਆ ਅਸੀਂ ਉਹਨਾਂ ਤੱਕ ਉਹ ਸਾਰੀ ਸਮਗਰੀ ਜਾਂ ਉਹ ਜਦੋਂ ਤੱਕ ਸੁਖਾਵੇਂ ਪੈਂਡੇ ਤੇ ਨਹੀਂ ਪਹੁੰਚ ਜਾਂਦੇ ਉਦੋਂ ਤੱਕ ਅਸੀਂ ਉਹਨਾਂ ਦੇ ਨਾਲ ਚੱਲਣ ਦੀ ਬਚਨਬੱਧਤਾ ਲਈ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹ ਵੀ ਵਿਚਾਰ ਔਰ ਵਿਸ਼ਵਾਸ ਹੈ ਕਿ ਇੱਕ ਭਾਰਤ ਸ੍ਰਿਸ਼ਟ ਭਾਰਤ ਕਸ਼ਮੀਰ ਹੋ ਜਾ ਗੋਹਾਟੀ ਆਪਣਾ ਦੇਸ਼ ਆਪਣੀ ਮਾਟੀ ਅਲੱਗ ਭਾਸ਼ਾ ਅਲੱਗ ਵੇਸ਼ ਫਿਰ ਵੀ ਆਪਣਾ ਇੱਕ ਦੇਸ਼ ਤੇ ਸਭ ਕੁਝ ਅਗਰ ਦੇਸ਼ ਸਾਡਾ ਸਾਂਝਾ ਹੈ ਤੇ ਜਦੋਂ ਅਸੀਂ ਇੱਕ ਦੇਸ਼ ਦੀ ਕਲਪਨਾ ਕਰਦੇ ਹਾਂ ਤਾਂ ਪੰਜਾਬ ਜਿੰਨੇ ਉਸ ਸਮੇਂ ਦੇ ਵਿੱਚ ਪੂਰੇ ਦੇਸ਼ ਦੇ ਢਿੱਡ ਨੂੰ ਭਰਿਆ ਜਿਸ ਵੇਲੇ ਅਸੀਂ ਅਮਰੀਕਾ ਤੋਂ ਕਣਕ ਜਿਹੜੀ ਸੀ ਮੰਗਾਂਦੇ ਸੀ ਪੰਜਾਬ ਜੀ ਨੇ ਸੀਮਾਵਾਂ ਦੀ ਰਾਖੀ ਕਰਨ ਲਈ ਆਪਣੇ ਸੁਪੁੱਤਰਾਂ ਨੂੰ ਇਸ ਭਾਰਤ ਮਾਤਾ ਦੇ ਉੱਤੇ ਸ਼ਹੀਦ ਕੀਤਾ ਸੋ ਅੱਜ ਪੂਰਾ ਦੇਸ਼ ਪੂਰੀ ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਅਸੀਂ ਸੰਕਲਪ ਕੀਤਾ ਹੈ ਕਿ ਜਦੋਂ ਤੱਕ ਹੜਪੀਰਤ اپنی روٹین ਦੇ ਜੀਵਨ ਨੂੰ ਅਪਣਾ ਨਹੀਂ ਲੈਂਦੇ ਜੀ ਲੇਕਿਨ ਪੰਜਾਬ ਖੁਸ਼ਹਾਲੀ ਦੇ ਪੈਂਡੇ ਤੇ ਨਹੀਂ ਚਲਾ ਜਾਂਦਾ ਪੰਜਾਬ ਦੇ ਵਿੱਚ ਇੱਕ ਸੁਨਹਿਰੀ ਦੌਰ ਨਹੀਂ ਆ ਜਾਂਦਾ ਉਦੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਰੁਕਣਾ ਲਾ ਨਾ ਥੱਕਣਾ ਲਾ ਨਾ ਰੁਕਣਾ ਲਾ ਅਸੀਂ ਸਾਰੇ ਇਸ ਕੰਮ ਦੇ ਵਿੱਚ ਲੱਗੇ ਰਵਾਂਗੇ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਸੁਰੇਜ ਜੀ ਸਾਡੇ ਸੁਰੇਜ ਜੀ ਇਹਦਾ ਕੀ ਥੰਨੇ ਰਿਪੋਰਟ ਵੀ ਆ ਰਹੀ ਜਿਹੜੇ ਲੋਕਾਂ ਤੱਕ ਸਮਾਰ ਪਹੁੰਚ ਰਿਹਾ ਤੇ ਉਹ ਕੀ ਕਹਿ ਰਹੇ ਆ ਲਗਭਗ ਪੰਜਾਬ ਦੇ 2000 ਪਿੰਡਾਂ ਪਿੰਡ ਹੜ ਦੀ ਮਾਰ ਦੇ ਨਾਲ ਹੜ ਦੀ ਮਾਰ ਦੇ ਨਾਲ ਪ੍ਰਭਾਵਿਤ ਹੋਏ ਹਨ ਔਰ ਜਿਹੜੋ ਪ੍ਰਭਾਵਿਤ ਹੋਏ ਹਨ ਤੋਂ ਉਹਦੇ ਅੰਦਰ ਲਗਭਗ 986 ਪਿੰਡ ਵਿਧਾਨ ਸਭਾ 7 ਜ਼ਿਲ੍ਹੇ ਉਹਨਾਂ ਦੇ ਅੰਦਰ ਘਰਾਂ ਨੂੰ ਚਿੰਨਿਤ ਕਰਕੇ ਲਗਭਗ ਸਵਾ ਲੱਖ ਪਰਿਵਾਰਾਂ ਨੂੰ ਚਿੰਨਿਤ ਕੀਤਾ ਹੈ ਜਿਨ੍ਹਾਂ ਨੂੰ ਅਸੀਂ ਇਹ ਰਾਸ਼ਨ ਕਿਟ ਜ਼ਰੂਰਤ ਦਾ ਸਮਾਨ ਉਹਨਾਂ ਤੇ ਪਹੁੰਚਾਉਣ ਦੀ ਗੱਲ ਹੋ ਰਹੀ ਹੈ ਉਹਨੂੰ ਉਥੇ ਕਾਰਡ ਵੀ ਬਣਾਇਆ ਸੀ ਉਸ ਕਾਰਡ ਦੇ ਵਿੱਚ ਪੂਰੀ ਜਾਣਕਾਰੀ ਜਿਹੜੀ ਡਿਟੇਲ ਜਾਣਕਾਰੀ ਕਿਸ ਚੀਜ਼ ਦੀ ਜ਼ਰੂਰਤ ਹੈ ਉਹ ਹੀ ਮੁਹਾਇਆ ਕਰਾਉਣ ਦੀ ਸੋਚ ਰਹੇ ਹਾਂ ਲਗਭਗ ਪਿਛਲੇ 10 ਦਿਨ ਤੋਂ ਅਸੀਂ ਸਾਰੇ ਲੋਕ ਇਸ ਵਿਵਸਥਾ ਦੇ ਵਿੱਚ ਲੱਗੇ ਹਾਂ ਸਾਰੇ ਲੋਕਾਂ ਨੂੰ ਲੈ ਕੇ ਇੱਕ ਸੇਵਾ ਦੀ ਭਾਵਨਾ ਦੇ ਨਾਮ ਨਾਲ ਪੰਜਾਬ ਭਾਜਪਾ ਸੇਵਾ ਪਖਵਾੜਾ ਮੋਦੀ ਜੀ ਦੇ ਜਨਮ ਦਿਨ ਨੂੰ ਲੈ ਕੇ ਔਰ ਔਰ ਜਿਸ ਤਰੀਕੇ ਦੇ ਨਾਲ ਹੱਡ ਦੀ ਮਾਰ ਵਜੀ ਹੈ ਉਸ ਹੱਡ ਦੇ ਅੰਦਰ ਲੋਕਾਂ ਦੇ ਜ਼ਖਮਾਂ ਦੇ ਉੱਤੇ ਮਲਮ ਨਾਮ ਮਲਮ ਲਾਉਣ ਦਾ ਕੰਮ ਪਾਰਟੀ ਅੰਤਪਾਰਟੀ ਕਰ ਰਹੀ ਹੈ